ਗੁਲਾਬ ਮੈਂ ਹੈ ਜੀ, ਰੋਜ਼ ਹੈ ਤੁਹਾਡਾ, ਅਠਾਰਾਂ ਰੋਜ਼ ਹੈ।
ਅੱਛਾ ਅੱਛਾ, ਰੋਜ਼। ਕਿ ਮੂਵੀ ਦੇ ਵਿੱਚ ਗੁਲਾਬ ਕਿਹਦਾ ਹੋਣ ਵਾਲਾ ਹੈ?
ਜੇ ਮੈਂ ਤੁਹਾਨੂੰ ਇਹੀ ਦੱਸਤਾ ਫਿਰ ਤੁਸੀਂ ਚੌਵੀ ਮਈ ਨੂੰ ਕੀ ਦੇਖਣਾ? ਅਸੀਂ ਥੋੜੇ ਜਿਹੇ ਹੁਣ ਪ੍ਰਮਾਤਮਾ ਦੀ ਇਹ ਮਿਹਰ ਹੈ ਕਿ ਸ਼ੋਹਰਤ ਦੀਆਂ ਪੌੜੀਆਂ ਚੜ੍ਹ ਗਏ, ਪਰ ਮੈਂ ਵੀ ਤੁਹਾਡੇ ਜਿਹੇ ਜਿਹੇ, ਆਪਾਂ ਸਾਰੇ ਇੱਕੋ ਵਰਗੇ ਘਰਾਂ ਨੂੰ ਬਿਲੋਂਗ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਸਿਨੇਮਾ ਉਹੀ ਪਸੰਦ ਆਉਂਦਾ ਜਿਹਦੇ ਵਿੱਚ ਖੁਸ਼ੀਆਂ ਹੋਣ, ਐਂਟਰਟੇਨਮੈਂਟ ਹੋਵੇ। ਜਦੋਂ ਅਸੀਂ ਤਿੰਨ ਸੌ ਚਾਰ ਸੌ ਰੁਪਏ ਟਿਕਟ ਤੇ ਲਾਉਂਦੇ ਹਾਂ ਤਾਂ ਸਾਡਾ ਦਿਲ ਹੁੰਦਾ ਕਿ ਸਾਡਾ ਪੈਸਾ ਵਸੂਲ ਹੋਵੇ। ਕੋਈ ਫਿਲਮ ਰੋਮਾਂਟਿਕ ਹੁੰਦੀ ਹੈ, ਕੋਈ ਫਿਲਮ ਇਮੋਸ਼ਨਲ ਹੁੰਦੀ ਹੈ। ਇਸ ਫਿਲਮ 'ਚ ਤੁਹਾਨੂੰ ਤਿੰਨੇ ਚੀਜ਼ਾਂ ਭਰਪੂਰ ਦੇਖਣ ਨੂੰ ਮਿਲਣਗੀਆਂ। ਤੁਸੀਂ ਹਰਿਆਣਵੀ 'ਚ ਪੁੱਛੋ ਕੁਛ,
हरियाणा सर मेरे नहीं है, मेरे आपके ऊपर तो जाओगी, समझ में ना आओगी ज्यादा।
ਕੋਸ਼ਿਸ਼ ਕਰਦਾ। ਹੋ ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ, ਨੀ ਤੂੰ ਲੇਖਾਂ ਵਿੱਚ ਜੱਟ ਨੇ ਲਿਖਾਈਆਂ। ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ ਤਬਾਹੀ ਆ। ਉਹ ਮੁੰਡਾ ਅੱਲੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ। ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ Rosy ਰੰਗੀ ਏ ਸ਼ਰਾਬ ਵਰਗੀ। ਉਹ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ। ਗੱਭਰੂ ਗੁਲਾਬ ਵਰਗਾ, ਤੂੰ Rosy ਰੰਗੀ ਏ ਸ਼ਰਾਬ ਵਰਗੀ।
ਪਹਿਲਾਂ ਗਾਣਾ ਹੀ ਸੁਣਾਂਗੇ।
ਨਹੀਂ ਨਹੀਂ, ਪਹਿਲਾਂ ਤਾਂ ਅਸੀਂ ਸ਼ਾਇਰੀ ਸੁਣਾਂਗੇ।
ਨਹੀਂ ਨਹੀਂ, ਪਹਿਲਾਂ ਗਾਣਾ ਸੁਣਾਂਗੇ, ਕਿਉਂਕਿ ਪਤਾ ਕਿਉਂ? ਕਿਉਂਕਿ ਉਹ ਕੁੜੀਆਂ ਨੇ ਵਿਚਾਰੀਆਂ ਨੇ ਕਿਹਾ ਵੀ ਗਾਣਾ ਹੀ ਸੁਣਨਾ।
ਜਬ ਮੁੰਡੇ ਇੱਕ ਵਾਰ ਦੱਸ ਦੋ ਸ਼ਾਇਰੀ ਕਿੰਨੇ ਸੁਣਨੀ ਹੈ?
ਚਲੋ ਮੈਂ ਫਿਰ ਸੁਣਾ ਦਿੰਦੀ ਹਾਂ। ਜੀ ਕਰਦਾ ਏ ਉੱਚੀ ਉੱਚੀ ਰੋਵਾਂ ਮੈਂ, ਕੋਈ ਨਾ ਹੋਵੇ ਤੂੰ ਹੋਵੇਂ ਜਾਂ ਹੋਵਾਂ ਮੈਂ।
ਵਾਹ,
ਤੈਨੂੰ ਆਪਣੇ ਆਪ 'ਚ ਲੁਕਿਆ ਵੇਖਣ ਲਈ ਮੁੜ ਮੁੜ ਸ਼ੀਸ਼ੇ ਆਣ ਖਲੋਵਾਂ ਮੈਂ। ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਹੋ ਸਕਦਾ ਏ ਪੂਰੀ ਪਾਗਲ ਹੋਵਾਂ।
ਰੋਜ਼ ਵੀ ਆ ਗਿਆ, ਸਾਡੀ Rosy ਜੀ ਵੀ ਆ ਗਏ, ਮਾਰੇ ਗੁਲਾਬ ਨੇ ਕਿਉਂ ਛੋੜਾ ਹੈ?
ਗੁਲਾਬ ਮੈਂ ਹੈ ਜੀ, ਰੋਜ਼ ਹੈ ਤੁਹਾਡਾ, ਅਠਾਰਾਂ ਰੋਜ਼ ਹੈ।
ਅੱਛਾ ਅੱਛਾ, ਰੋਜ਼। सर मारे वाले रोज ने देखना रहते, मैंने बोले हम कौन जानते जब तक ना देखा। तो आप उनको कोई मैसेज दे दो मैम की तरफ से।
ਨਹੀਂ, ਆਮ ਰੀਅਲੀ, ਮੈਂ ਸਭ ਤੋਂ ਪਹਿਲਾਂ ਤਾਂ ਸੌਰੀ ਮੰਗਦਾ ਕਿ ਉਹ ਪ੍ਰਾਂਜਲ ਨਹੀਂ ਪਹੁੰਚ ਪਾਈ, ਤਾਂ ਉਹਦਾ ਕਿਉਂਕਿ ਮੌਸਮ ਅੱਗੇ, ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਸੋ ਟਿਕਟਸ ਉਹਦੀਆਂ ਆਲਰੇਡੀ ਬੁੱਕਡ ਸੀਗੀਆਂ, ਉਹਨੇ ਦੁਬਈ ਤੋਂ ਆਉਣਾ ਸੀ, ਪਰ ਫਲਾਈਟਾਂ ਬਹੁਤ ਕੈਂਸਲ ਹੋ ਰਹੀਆਂ, ਡਿਲੇ ਹੋ ਰਹੀਆਂ, ਜਸਟ because ਉਹ ਤਾਂ ਨਹੀਂ ਪਹੁੰਚ ਪਾਈ, ਪਰ ਉਹਦੇ ਲਈ ਸੱਚੀ ਦਿਲੋਂ ਸੌਰੀ।
ਸਰ, ਅਕਸਰ ਅਸੀਂ ਮੀਡੀਆ ਵਾਲੇ ਇੱਕ ਹੀ ਸਵਾਲ ਪੁੱਛਦੇ ਹਾਂ ਕਿ ਇਹ ਮੂਵੀ ਅਲੱਗ ਕਿਉਂ ਹੈਗੀ ਹੈ, ਲੇਕਿਨ ਤੁਹਾਡੇ ਮੂੰਹ 'ਚੋਂ ਅਸੀਂ ਜ਼ਰੂਰ ਸੁਣ ਚੁੱਕੇ ਹਾਂ ਜਦੋਂ ਪਹਿਲਾ ਲਾਂਚ ਹੋਇਆ ਸੀ Song ਕਿ ਇਹ ਮੂਵੀ ਬਹੁਤ ਸਪੈਸ਼ਲ ਤੁਹਾਡੇ ਦਿਲ ਦੇ ਕਰੀਬ ਹੈਗੀ ਹੈ। ਲੇਕਿਨ ਜੋ ਆਡੀਅੰਸ ਇੱਥੇ ਪਹੁੰਚੀ ਹੈ, ਉਹ ਚੌਵੀ ਮਈ ਨੂੰ ਇਹ ਦੇਖਣਾ ਚਾਹੁੰਦੀ ਹੈ ਮੂਵੀ, ਕਿਉਂਕਿ ਇੱਕ ਪੋਸਟਰ ਹੀ ਬਹੁਤ ਵਧੀਆ, ਗਾਣੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ। ਸੋ ਇੱਕ ਵਾਰੀ ਮੈਂ ਚਾਹੁੰਦੀ ਹਾਂ ਆਪਣੇ ਵੱਲੋਂ ਆਪਣੇ ਫੈਨਸ ਨੂੰ ਪਲੀਜ਼ ਦੱਸੋ, ਮਾਹੀ ਜੀ ਤੁਸੀਂ ਵੀ, ਕਿ ਇਹ ਮੂਵੀ ਦੇ ਵਿੱਚ ਗੁਲਾਬ ਕਿਹਦਾ ਹੋਣ ਵਾਲਾ ਹੈ?
ਜੇ ਮੈਂ ਤੁਹਾਨੂੰ ਇਹੀ ਦੱਸਤਾ ਫਿਰ ਤੁਸੀਂ ਚੌਵੀ ਮਈ ਨੂੰ ਕੀ ਦੇਖਣਾ?
ਮੈਨੂੰ ਲੱਗਦਾ ਗੁਲਾਬ ਨੇ ਭੱਜ ਜਾਣਾ ਕਿਸੇ ਹੋਰ ਨਾਲ।
ਕੁਝ ਵੀ ਹੋ ਸਕਦਾ ਜੀ। ਪਰ ਇਹ ਫਿਲਮ ਬਾਰੇ ਮੈਂ ਇੱਕ ਚੀਜ਼ ਕਹੂੰਗਾ ਕਿ ਆਪਾਂ ਸਾਰੇ ਅਸੀਂ ਥੋੜੇ ਜਿਹੇ ਹੁਣ ਪ੍ਰਮਾਤਮਾ ਦੀ ਇਹ ਮਿਹਰ ਹੈ ਕਿ ਸ਼ੋਹਰਤ ਦੀਆਂ ਪੌੜੀਆਂ ਚੜ੍ਹ ਗਏ, ਪਰ ਮੈਂ ਵੀ ਤੁਹਾਡੇ ਜਿਹੇ ਜਿਹੇ ਆਪਾਂ ਸਾਰੇ ਇੱਕੋ ਵਰਗੇ ਘਰਾਂ ਨੂੰ ਬਿਲੋਂਗ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਸਿਨੇਮਾ ਉਹੀ ਪਸੰਦ ਆਉਂਦਾ ਜਿਹਦੇ ਵਿੱਚ ਖੁਸ਼ੀਆਂ ਹੋਣ, ਐਂਟਰਟੇਨਮੈਂਟ ਹੋਵੇ। ਸਾਰਿਆਂ ਦੀ ਬਹੁਤ ਕੀਮਤੀ ਕਮਾਈ ਹੈ। ਜਦੋਂ ਅਸੀਂ ਤਿੰਨ ਸੌ ਚਾਰ ਸੌ ਰੁਪਏ ਟਿਕਟ ਤੇ ਲਾਉਂਦੇ ਹਾਂ ਤਾਂ ਸਾਡਾ ਦਿਲ ਹੁੰਦਾ ਕਿ ਸਾਡਾ ਪੈਸਾ ਵਸੂਲ ਹੋਵੇ। ਇਹ ਫਿਲਮ ਲਈ ਮੈਂ ਇਹੀ ਕਹੂੰਗਾ ਕਿ ਜਦੋਂ ਤੁਸੀਂ ਆਪਣੀ ਕੀਮਤੀ ਕਮਾਈ ਚੋਂ ਇਹ ਫਿਲਮ ਦੇਖਣ ਜਾਓਗੇ ਤਾਂ ਤੁਹਾਨੂੰ ਡਿਸਅਪੁਆਇੰਟ ਨਹੀਂ ਕਰੇਗੀ। ਤੁਸੀਂ ਇੰਜੋਏ ਕਰਕੇ ਪੂਰਾ ਪੂਰਾ ਪੈਸਾ ਵਸੂਲ ਇਹ ਫਿਲਮ ਹੈ। ਐਂਟਰਟੇਨਮੈਂਟ ਕਈ ਵਾਰੀ ਹੁੰਦਾ ਕਿ ਕੋਈ ਫਿਲਮ ਕਾਮੇਡੀ ਹੁੰਦੀ ਹੈ, ਕੋਈ ਫਿਲਮ ਰੋਮਾਂਟਿਕ ਹੁੰਦੀ ਹੈ, ਕੋਈ ਫਿਲਮ ਇਮੋਸ਼ਨਲ ਹੁੰਦੀ ਹੈ। ਇਸ ਫਿਲਮ 'ਚ ਤੁਹਾਨੂੰ ਤਿੰਨੇ ਚੀਜ਼ਾਂ ਭਰਪੂਰ ਦੇਖਣ ਨੂੰ ਮਿਲਣਗੀਆਂ। ਇੱਕ ਵਾਰੀ ਤਾੜੀਆਂ ਸਾਡੇ ਡਾਇਰੈਕਟਰ ਸਾਹਿਬ ਲਈ ਮਨਵੀਰ ਬਰਾੜ ਤੇ ਰਾਈਟਰ ਸਾਹਿਬ ਪ੍ਰੀਤ ਸੰਗਰੇੜੀ ਲਈ।
ਸਰ, ਇੱਕ ਕੁਐਸਚਨ ਹੋਰ ਪੁੱਛ ਲਈਏ? ਸਰ, ਜਿਵੇਂ ਕਹਿੰਦੇ ਆ ਕਿ ਵੀ ਯੂਨਿਟੀ ਇਨ ਡਾਈਵਰਸਿਟੀ।
ਤੁਸੀਂ ਹਰਿਆਣਵੀ 'ਚ ਪੁੱਛੋ ਕੁਐਸਚਨ,
ਹਰਿਆਣਵੀ ਸਰ मेरे नहीं है, मेरे आपके ऊपर तो जाओगी, समझ में ना आओगी, ज्यादा मत पूछ।
ਕੋਸ਼ਿਸ਼ ਕਰਦਾ। ਅਸੀਂ ਇੱਕ ਮਹੀਨਾ ਪ੍ਰਾਂਜਲ ਨਾਲ ਸ਼ੂਟ ਕੀਤਾ, ਥੋੜੀ ਜਿਹੀ ਤਾਂ ਆਈ ਹੋਣੀ।
हाँ, मेरा मेरा वही सवाल था, मेरा वही सवाल था कि भी हम हरियाणा वाले लिटरली पंजाबी बहुत घनी हमारे समझ में भी आ और हम बोलने भी लाग गए। तो मेरा सवाल ये है आप तक कि प्रांजल जी ने आप तो पंजाबी सीखी कि आपने हरियाणवी सीखी? कौन सा कौन से पे मतलब लैंग्वेज सीखने में आ भी रहा?
ਪ੍ਰਾਂਜਲ ਨੂੰ ਪੰਜਾਬੀ ਪਹਿਲਾਂ ਹੀ ਆਉਂਦੀ ਸੀ ਤੇ ਪਰ ਅਸੀਂ ਉਹਦੇ ਤੋਂ ਹਰਿਆਣਵੀ ਦੇ ਸ਼ਬਦ ਬਹੁਤ ਸਿੱਖੇ ਤੇ ਹਰਿਆਣੇ ਬਾਰੇ ਅਸੀਂ ਉਹ ਰੋਜ਼ ਸਾਨੂੰ ਕਦੇ ਹਰਿਆਣਵੀ ਦੀਆਂ ਹਰਿਆਣੇ ਦੀਆਂ ਬੈਸਟ ਡਿਸ਼ਿਜ਼ ਸਾਡੇ ਲਈ ਲੈ ਕੇ ਆਉਂਦੀ ਸੀ, ਕਦੀ ਚੂਰਮਾ ਲੈ ਆਉਂਦੀ ਸੀ, ਤਾਂ ਚੂਰਮਾ ਬਹੁਤ ਖਾਧਾ ਸੀ।
हाँ, ये तो है, सुना सी। ਸਰ, ਕੁਝ ਸਪੈਸ਼ਲ ਦੱਸਣਾ ਚਾਹੋਗੇ ਜੋ ਮਤਲਬ ਮੂਵੀਜ਼ ਰਿਲੇਟਡ, ਮੇਕਿੰਗ ਰਿਲੇਟਡ, ਮਤਲਬ ਜੋ ਤੁਹਾਡਾ ਐਕਸਪੀਰੀਅੰਸ ਰਿਹਾ ਹੋਵੇ?
ਮੇਕਿੰਗ ਰਿਲੇਟਡ ਤਾਂ ਇਹੀ ਹੈ ਜੀ ਕਿ ਸਾਡਾ ਆਪਦਾ ਸਭ ਤੋਂ ਸਪੈਸ਼ਲ ਗੱਲ ਫਿਲਮ ਦੀ ਇਹੀ ਸਾਨੂੰ ਲੱਗੀ ਕਿ ਜਿਸ ਦਿਨ ਫਿਲਮ ਨੇ ਰੈਪ ਅਪ ਹੋਣਾ ਸੀ, ਸਾਡਾ ਦਿਲ ਕਰਦਾ ਸੀ ਕਿ ਸ਼ੂਟ ਚੱਲਦਾ ਹੀ ਰਵੇ। ਇੰਨਾ ਸਾਰਿਆਂ ਦਾ ਇੱਕ ਦੂਜੇ ਨਾਲ ਦਿਲ ਲੱਗ ਗਿਆ ਸੀ ਔਰ ਸਾਰੇ ਬਹੁਤ ਖੁਸ਼ ਨੇ। ਬਹੁਤ ਘੱਟ ਹੁੰਦਾ ਹੈ ਇਹੋ ਜਿਹਾ ਮਾਹੌਲ ਕਿਸੇ ਸੈੱਟ ਤੇ ਬਣੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਖੁਸ਼ੀਆਂ, ਉਹ ਐਨਰਜੀ ਤੁਸੀਂ ਸਿਨੇਮਾ ਦੇ ਵਿੱਚ ਚੌਵੀ ਮਈ ਨੂੰ ਆ ਕੇ ਦੇਖੋ ਤੇ ਫਿਰ ਆਪਣੇ ਆਪਣੇ ਦੋਸਤਾਂ ਨੂੰ ਵੀ ਦੱਸੋ ਕਿ ਕਿਸ ਤਰ੍ਹਾਂ ਲੱਗੀ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹ ਫਿਲਮ ਦੇਖਣ।
ਆਲ ਰਾਈਟ, ਅਸੀਂ ਸ਼ਾਇਰੀ ਤੇ ਗਾਣਾ ਦੋਨੋਂ ਸੁਣਨੇ ਆ ਹੁਣ, ਲੇਕਿਨ ਟ੍ਰੇਲਰ ਦਾ ਇੰਤਜ਼ਾਰ ਸਾਰਿਆਂ ਨੂੰ ਹੋ ਰਿਹਾ ਹੈ। ਗਾਣੇ ਤਾਂ ਲਾਂਚ ਹੋ ਰਿਹਾ, ਟ੍ਰੇਲਰ ਕਦੋਂ ਲਾਂਚ ਹੋ ਰਿਹਾ ਹੈ? ਸਾਰੇ ਜਾਣਨਾ ਚਾਹੁੰਦੇ, ਕਹਿੰਦੇ ਅਸੀਂ ਡਾਇਲੌਗ ਡਾਇਲੌਗ ਬਣਾਣੇ ਆ ਟ੍ਰੇਲਰ ਦੇ, ਰੀਲਾਂ ਬਣਾਉਣੀਆਂ। ਸੋ ਟ੍ਰੇਲਰ ਲਾਂਚ ਕਦੋਂ ਹੈ?
ਟ੍ਰੇਲਰ I think ਮੈਨੂੰ ਲੱਗਦਾ ਨੌਂ ਮਈ ਨੂੰ ਆ ਜਾਏਗਾ ਟ੍ਰੇਲਰ। ਨਾਈਨਥ ਆਫ ਮਈ ਨੂੰ ਟ੍ਰੇਲਰ, ਟੈਂਥ ਨੂੰ ਆਏਗਾ ਟ੍ਰੇਲਰ ਐਕਚੁਅਲੀ, ਪਰ ਨੌਂ ਮਈ ਨੂੰ ਅਸੀਂ ਟ੍ਰੇਲਰ ਦੇ ਲਈ ਵੀ ਕੁਝ ਸਪੈਸ਼ਲ ਪਲਾਨ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਜਿਵੇਂ ਅੱਜ ਆਪਾਂ ਗਾਣਾ ਲਾਈਵ ਰਿਲੀਜ਼ ਕੀਤਾ, ਸੋ ਟ੍ਰੇਲਰ ਆਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਐਕਸਕਲੂਸਿਵਲੀ ਟ੍ਰੇਲਰ ਦੇਖਣ ਨੂੰ ਮਿਲੇ। ਸੋ ਟ੍ਰੇਲਰ ਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ, ਟ੍ਰੇਲਰ ਤੇ ਲੱਗੇ ਹੋਏ ਹਾਂ, ਤੇ ਪਰ ਮੈਨੂੰ ਲੱਗਦਾ ਦਸ ਮਈ ਨੂੰ ਟ੍ਰੇਲਰ ਰਿਲੀਜ਼ ਹੋ ਜਾਏਗਾ।
ਜੀ ਬਿਲਕੁਲ। Mahi Sharma ਜੀ, ਪਲੀਜ਼, ਤੁਹਾਡਾ ਇੰਤਜ਼ਾਰ ਸਾਰਿਆਂ ਨੂੰ ਹੈ ਤੇ ਇੱਕ ਵਾਰ ਜ਼ੋਰਦਾਰ ਤਾਲੀਆਂ, come on everybody for Mahi in the house.
ਪਹਿਲਾਂ ਪਹਿਲਾਂ ਗਾਣਾ ਹੀ ਸੁਣਾਂਗੇ।
ਨਹੀਂ ਨਹੀਂ, ਪਹਿਲਾਂ ਤਾਂ ਅਸੀਂ ਸ਼ਾਇਰੀ ਸੁਣਾਂਗੇ।
ਨਹੀਂ ਨਹੀਂ, ਪਹਿਲਾਂ ਗਾਣਾ ਸੁਣਾਂਗੇ, ਕਿਉਂਕਿ ਪਤਾ ਕਿਉਂ? ਕਿਉਂਕਿ ਉਹ ਕੁੜੀਆਂ ਨੇ ਵਿਚਾਰੀਆਂ ਨੇ ਕਿਹਾ ਵੀ ਗਾਣਾ ਹੀ ਸੁਣਨਾ।
ਜਬ ਮੁੰਡੇ, ਇੱਕ ਵਾਰ ਦੱਸ ਦੋ, ਸ਼ਾਇਰੀ ਕਿੰਨੇ ਸੁਣਨੀ ਹੈ?
ਚਲੋ ਮੈਂ ਫਿਰ ਸੁਣਾ ਦਿੰਦੀ ਹਾਂ। ਜੀ ਕਰਦਾ ਏ ਉੱਚੀ ਉੱਚੀ ਰੋਵਾਂ ਮੈਂ, ਕੋਈ ਨਾ ਹੋਵੇ ਤੂੰ ਹੋਵੇਂ ਜਾਂ ਹੋਵਾਂ ਮੈਂ।
ਵਾਹ,
ਤੈਨੂੰ ਆਪਣੇ ਆਪ 'ਚ ਲੁਕਿਆ ਵੇਖਣ ਲਈ ਮੁੜ ਮੁੜ ਸ਼ੀਸ਼ੇ ਆਣ ਖਲੋਵਾਂ ਮੈਂ। ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਲੋਕੀ ਮੈਨੂੰ ਅੱਧੀ ਪਾਗਲ ਕਹਿੰਦੇ ਨੇ, ਹੋ ਸਕਦਾ ਏ ਪੂਰੀ ਪਾਗਲ ਹੋਵਾਂ ਮੈਂ।
ਆਏ ਹੋਏ!
ਕੀ ਬਾਤ ਹੈ,
ਸੋ ਐਵਰੀਬਾਡੀ ਰੈਡੀ?
ਅਮੇਜ਼ਿੰਗ।
ਸੋ ਗਾਣੇ ਲਈ ਰੈਡੀ ਹੋ ਸਾਰੇ? ਇੰਨੀ ਜ਼ੋਰ ਦੀ ਮੈਨੂੰ ਆਵਾਜ਼ ਆਣੀ ਚਾਹੀਦੀ ਹੈ, ਫੇਰ ਪਤਾ ਲੱਗਿਆ। Are you ready guys?
ਅਸੀਂ ਬਹੁਤ ਵੱਡਾ ਸ਼ੋਅ ਪਲਾਨ ਕਰ ਰਹੇ ਹਾਂ, ਫਿਰ ਤੁਹਾਨੂੰ live with musicians proper show ਵੀ ਦਿਖਾਵਾਂਗੇ, ਪਰ ਮੈਂ ਕੋਸ਼ਿਸ਼ ਕਰਦਾ ਬਿਨਾਂ ਮਿਊਜ਼ਿਕ ਤੋਂ ਤੁਹਾਨੂੰ ਜਿੰਨਾ ਬੈਸਟ ਸੁਣਾ ਸਕਾਂ। ਹੋ ਜੋੜੀ ਤੇਰੀ ਮੇਰੀ ਮੱਖਣੀ ਮਲਾਈ ਆ, ਨੀ ਤੂੰ ਲੇਖਾਂ ਵਿੱਚ ਜੱਟ ਨੇ ਲਿਖਾਈਆਂ। ਨਾਮ ਮਿੱਤਰਾਂ ਦਾ ਚੱਲੇ ਅੱਜ ਪੀਕ ਤੇ, ਤੇਰਾ ਹੁਸਨ ਵੀ ਠਾਲਦਾ ਤਬਾਹੀ ਆ। ਉਹ ਮੁੰਡਾ ਅੱਲੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ। ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ Rosy ਰੰਗੀਏ ਸ਼ਰਾਬ ਵਰਗੀ। ਉਹ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ। ਗੱਭਰੂ ਗੁਲਾਬ ਵਰਗਾ, ਤੂੰ Rosy ਰੰਗੀਏ ਸ਼ਰਾਬ ਵਰਗੀ।